ਤੁਸੀਂ ਦੇਖ ਰਹੇ ਹੋ Punjab A M P M। ਦੱਸੀ ਕਿ Punjab ਦੇ ਵਿੱਚ ਨਰਿੰਦਰ ਮੋਦੀ ਦਾ ਇੱਕ ਵੱਡਾ ਦੌਰਾ ਜੋ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਹੋਣ ਜਾ ਰਿਹਾ ਹੈ। ਸੋ ਦੱਸੀਏ ਕਿ ਰਵਿਦਾਸ ਜਯੰਤੀ ਦੇ ਮੌਕੇ ਤੇ ਪ੍ਰਧਾਨ ਮੰਤਰੀ ਮੋਦੀ Punjab ਦੇ ਵਿੱਚ ਆਉਣਗੇ ਔਰ ਡੇਰਾ ਬੱਲਾ ਦੇ ਵਿੱਚ ਨਤਮਸਤਕ ਹੋਣਗੇ। ਸੋ ਦੱਸੀਏ ਕਿ ਜੋ ਇਸ ਵਕਤ ਇਸ ਦੌਰੇ ਨੂੰ ਰਾਜਨੀਤਿਕ ਤੌਰ ਤੇ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਸਮਝਿਆ ਜਾ ਰਿਹਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਇੱਕ ਫਰਵਰੀ ਨੂੰ ਜੋ Punjab ਦੌਰਾ ਹੋਣ ਜਾ ਰਿਹਾ ਹੈ, Punjab ਦੇ ਵਿੱਚ ਠੀਕ ਇਲੈਕਸ਼ਨਾਂ ਤੋਂ ਕੁਝ ਸਮਾਂ ਪਹਿਲਾਂ ਹੋਣ ਜਾ ਰਿਹਾ ਹੈ। ਸੋ ਦੱਸਦੀਏ ਕਿ ਰਵਿਦਾਸ ਜਯੰਤੀ ਦੇ ਮੌਕੇ ਤੇ ਪ੍ਰਧਾਨ ਮੰਤਰੀ ਮੋਦੀ ਜਲੰਧਰ ਦੇ ਡੇਰਾ ਬੱਲਾ ਦੇ ਵਿੱਚ ਨਤਮਸਤਕ ਹੋਣ ਦੇ ਲਈ ਆ ਰਹੇ ਨੇ ਅਤੇ ਇੱਥੇ ਉਹ ਜੋ ਕਿ ਡੇਰਾ ਬੱਲਾ ਦੇ ਸੰਤਾਂ ਦੇ ਨਾਲ ਮੁਲਾਕਾਤ ਕਰਨਗੇ। ਸੰਤ ਨਿਰੰਜਨ ਦਾਸ ਨੂੰ ਜੋ ਕਿ ਪਦਮ ਸ਼੍ਰੀ ਦੇਣ ਦਾ ਵੀ ਐਲਾਨ ਜੋ ਕਿ ਹੋਇਆ ਸੀ ਔਰ ਉਹਨਾਂ ਨੂੰ ਪਦਮ ਸ਼੍ਰੀ ਦਿੱਤਾ ਜਾਵੇਗਾ। ਸੋ ਇਸ ਤੋਂ ਪਹਿਲਾਂ ਹੀ ਪ੍ਰਧਾਨ ਮੰਤਰੀ ਮੋਦੀ ਨੇ ਸੰਤ ਨਿਰੰਜਨ ਦਾਸ ਦੇ ਨਾਲ ਮੁਲਾਕਾਤ ਕੀਤੀ ਸੀ। ਸੋ ਦੱਸਦੀਏ ਕਿ ਮਿਲੀ ਜਾਣਕਾਰੀ ਦੇ ਇਸ ਵਕਤ ਮੁਤਾਬਕ ਜੋ ਕੇਂਦਰੀ ਬਜਟ ਪੇਸ਼ ਹੋਣ ਤੋਂ ਬਾਅਦ ਕਰੀਬ ਸ਼ਾਮ ਚਾਰ ਵਜੇ ਉਹ ਜਲੰਧਰ ਦੇ ਵਿੱਚ ਪਹੁੰਚ ਜਾਣਗੇ। ਸੋ ਦੱਸਦੀਏ ਕਿ ਇਹ ਇਸ ਵਕਤ ਕਾਫੀ ਜ਼ਿਆਦਾ ਮਹੱਤਵਪੂਰਨ ਦੌਰਾ ਦੇਖਿਆ ਜਾ ਰਿਹਾ ਹੈ ਔਰ ਇਸ ਦੇ ਨਾਲ ਨਾਲ ਇਲੈਕਸ਼ਨਾਂ ਦੇ ਤੌਰ ਤੇ ਦੇਖਿਆ ਜਾਵੇ ਤਾਂ ਇਹ ਦੌਰਾ ਕਾਫੀ ਫਾਇਦੇਮੰਦ ਵੀ ਹੋ ਸਕਦਾ ਹੈ। ਪਰ ਜੇਕਰ ਦੇਖਿਆ ਜਾਵੇ ਤਾਂ ਜੋ ਇਸ ਦੌਰਾਨ ਜੋ ਕਿ ਪਦਮ ਸ਼੍ਰੀ ਅਵਾਰਡ ਦੀ ਜੇਕਰ ਗੱਲ ਕਰੀਏ ਤਾਂ ਸੰਤ ਨਿਰੰਜਨ ਦਾਸ ਉਹਨਾਂ ਨੂੰ ਜੋ ਪਦਮ ਸ਼੍ਰੀ ਅਵਾਰਡ ਵੀ ਜੋ ਕਿ ਦਿੱਤਾ ਗਿਆ ਸੀ। ਸੋ ਦੱਸੀਏ ਕਿ ਇੱਕ ਫਰਵਰੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੀਂ ਜਯੰਤੀ ਹੈ ਤੇ ਇਸ ਮੌਕੇ ਤੇ ਪ੍ਰਧਾਨ ਮੰਤਰੀ Punjab ਦੌਰੇ ਤੇ ਆਉਣ ਲੱਗੇ ਨੇ ਔਰ ਇਸ ਦੌਰਾਨ ਸਭ ਤੋਂ ਪਹਿਲਾਂ ਉਹ ਜਲੰਧਰ ਦੇ ਵਿੱਚ ਪਹੁੰਚਣਗੇ। ਜਲੰਧਰ ਦੇ ਵਿੱਚ ਪਹੁੰਚ ਕੇ ਉਹ ਡੇਰਾ ਬੱਲਾ ਵਿਖੇ, ਸੱਚਖੰਡ ਡੇਰਾ ਬੱਲਾ ਵਿਖੇ ਜੋ ਨਤਮਸਤਕ ਹੋਣਗੇ। ਸੋ ਇਹ ਪੂਰਾ ਪ੍ਰੋਗਰਾਮ ਜਿਸੇ ਬਾਰੇ ਜੋ ਕਿ ਇਸ ਵਕਤ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Punjab ਦੌਰੇ ਦੇ ਉੱਤੇ ਜੋ ਕਿ ਪ੍ਰਧਾਨ ਮੰਤਰੀ ਮੋਦੀ ਪਹੁੰਚਣ ਜਾ ਰਹੇ ਨੇ Punjab ਦੇ ਵਿੱਚ। ਸੋ ਦੱਸ ਦਈਏ ਕਿ ਅਮਿਤ ਸ਼ਾਹ ਵੀ Punjab ਦੇ ਦੌਰੇ ਤੇ ਆ ਜਾ ਰਹੇ ਨੇ। ਭਾਜਪਾ ਦੇ ਵੱਲੋਂ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਮੋਗੇ ਦੇ ਵਿੱਚ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ। ਸੋ ਦੱਸ ਦਈਏ ਕਿ ਹੁਣ ਜੋ ਸੈਂਟਰ ਗਵਰਨਮੈਂਟ ਦਾ ਧਿਆਨ ਹੈ Punjab ਦੇ ਵੱਲ ਵੀ ਦੇਖਣ ਨੂੰ ਮਿਲ ਰਿਹਾ ਹੈ। ਸੋ ਹੁਣ ਜੋ ਕੇਂਦਰ ਸਰਕਾਰ ਦੇ ਮੰਤਰੀ ਨੇ, ਜੋ ਕਹਿ ਸਕਦੇ ਹਾਂ ਕਿ ਉਹ ਵੀ ਲਗਾਤਾਰ Punjab ਦੇ ਦੌਰੇ ਤੇ ਦਿਖਾਈ ਦਿੱਤੇ ਸੀ। ਇਸ ਤੋਂ ਬਾਅਦ ਜੋ ਕਿ ਪ੍ਰਧਾਨ ਮੰਤਰੀ ਮੋਦੀ ਜੋ ਕਿ ਹੁਣ ਇੱਕ ਵਾਰ ਮੁੜ ਤੋਂ Punjab ਦੇ ਦੌਰੇ ਤੇ ਆਣਗੇ ਔਰ ਇਹ ਦੌਰਾ ਕਾਫੀ ਜ਼ਿਆਦਾ ਮਹੱਤਵਪੂਰਨ ਦੌਰਾ ਸਮਝਿਆ ਜਾ ਰਿਹਾ ਹੈ, ਦੇਖਿਆ ਜਾ ਰਿਹਾ ਹੈ। ਸੋ ਇੱਕ ਫਰਵਰੀ ਦਾ ਇਹ ਦਿਨ ਤੈਅ ਕੀਤਾ ਗਿਆ ਹੈ, ਇੱਕ ਫਰਵਰੀ ਨੂੰ ਉਹ Punjab ਦੇ ਵਿੱਚ ਆਉਣਗੇ। ਸਮੇਂ ਦੀ ਜੇਕਰ ਗੱਲ ਕਰੀਏ ਤਾਂ ਸ਼ਾਮ ਚਾਰ ਵਜੇ ਦੇ ਕਰੀਬ ਇਸ ਸਮਾਂ ਤੈਅ ਹੋਇਆ ਹੈ। ਸੋ ਜਲੰਧਰ ਦੇ ਵਿੱਚ ਪਹੁੰਚਣਗੇ। ਸੋ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੀਂ ਜਯੰਤੀ ਦੇ ਮੌਕੇ ਤੇ ਉਹ ਨਤਮਸਤਕ ਹੋਣ ਦੇ ਲਈ ਸੱਚਖੰਡ ਡੇਰਾ ਬੱਲਾ ਵਿਖੇ ਪਹੁੰਚਣਗੇ। ਸੋ ਇੱਕ ਫਰਵਰੀ ਨੂੰ ਜੋ ਪ੍ਰਧਾਨ ਮੰਤਰੀ ਮੋਦੀ ਇੱਥੇ ਪਹੁੰਚਣਗੇ ਤੇ ਡੇਰਾ ਬੱਲਾ ਦੇ ਸੰਤ ਨਿਰੰਜਨ ਦਾਸ ਉਹਨਾਂ ਨਾਲ ਪਹਿਲਾਂ ਵੀ ਉਹਨਾਂ ਦੀ ਮੁਲਾਕਾਤ ਹੋਈ ਸੀ। ਪਦਮ ਸ਼੍ਰੀ ਦੇਣ ਦਾ ਐਲਾਨ ਵੀ ਕੀਤਾ ਗਿਆ ਹੈ ਔਰ ਉਸ ਤੋਂ ਬਾਅਦ ਹੁਣ ਇਹ ਦੂਸਰੀ ਮੁਲਾਕਾਤ ਹੋਵੇਗੀ ਔਰ ਕਾਫੀ ਮਹੱਤਵਪੂਰਨ ਮੁਲਾਕਾਤ ਦੇਖੀ ਜਾ ਰਹੀ ਹੈ ਇਸ ਵਕਤ।
ਸੋ ਇਹ ਜੋ ਲੇਟੈਸਟ ਅਪਡੇਟ ਇਸ ਵਕਤ ਸਾਹਮਣੇ ਆ ਰਹੀ ਹੈ ਕਿ ਜੋ Punjab ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਵਿਸ਼ੇਸ਼ ਦੌਰਾ ਹੈ ਜੋ ਕਿ ਹੋਣ ਜਾ ਰਿਹਾ ਹੈ।